ਸਤਿ ਸ਼੍ਰੀ ਅਕਾਲ, Punjab Updates ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਖਰੀਦ ਪ੍ਰਕਿਰਿਆ ਨਾਲ ਜੁੜੇ ਹਰ ਭਾਈਵਾਲ ਦੀ ਭਲਾਈ ਲਈ ਪੂਰਨ ਤੌਰ ਤੇ ਵਚਨਬੱਧ ਹੈ। ਸੂਬੇ ਦੇ ਚੌਲ ਮਿਲ ਮਾਲਕ ਵੀ ਇਸ ਖਰੀਦ ਪ੍ਰਕਿਰਿਆ ਦਾ ਇੱਕ ਅਹਿਮ ਅੰਗ ਨੇ। ਇਸੇ ਨੂੰ ਮੁੱਖ ਰੱਖ ਕੇ ਪੰਜਾਬ ਕੈਬਨਿਟ ਨੇ ਚੌਲ ਮਿਲਾਂ ਲਈ ਵਨ ਟਾਈਮ ਸੈਟਲਮੈਂਟ OTS 2025 ਲਿਆਉਣ ਨੂੰ ਮਨਜ਼ੂਰੀ ਦੇ ਦਿੱਤੀ ਹੈ। ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਦੱਸਿਆ ਕਿ 2024-25 ਤੱਕ 1688 ਮਿੱਲਰਾਂ ਵੱਲ ਤਕਰੀਬਨ 12 ਹਜ਼ਾਰ ਕਰੋੜ ਰੁਪਇਆ ਬਕਾਇਆ, ਜਿਸ ਵਿੱਚੋਂ 10,000 ਕਰੋੜ ਵਿਆਜ ਤੇ 2181 ਕਰੋੜ ਰੁਪਏ ਮੂਲ ਰਕਮ ਸ਼ਾਮਿਲ ਹੈ। ਇਸ ਨਵੀਂ OTS ਨੀਤੀ ਤਹਿਤ ਮਿੱਲਰਾਂ ਨੂੰ ਮੂਲ ਰਕਮ ਦਾ ਅੱਧਾ ਹਿੱਸਾ ਤਾਰਨਾ ਪਵੇਗਾ। ਮੰਤਰੀ ਨੇ ਵੀ ਕਿਹਾ ਕਿ ਨੋਟੀਫਿਕੇਸ਼ਨ ਦੇ ਇੱਕ ਮਹੀਨੇ ਅੰਦਰ ਡਿਫਾਲਟਰ ਮਿਲਰ ਅਨਾਜ ਖਰੀਦ ਪੋਰਟਲ ਉਤੇ ਅਰਜ਼ੀ ਦੇ ਸਕਦੇ ਨੇ ਜਾਂ ਤੁਰੰਤ ਵੀ ਬਕਾਇਆ ਰਕਮ ਜਮ੍ਹਾਂ ਕਰਵਾ ਸਕਦੇ ਨੇ। ਮਿਲਰ ਕੋਲ ਵਸੂਲੀਯੋਗ ਰਕਮ ਦਾ ਭੁਗਤਾਨ ਇੱਕ ਮਹੀਨੇ 'ਚ ਇੱਕ ਮੁਸ਼ਤ ਰੂਪ ਵਿੱਚ ਜਾਂ 3 ਮਹੀਨਾਵਾਰ ਕਿਸ਼ਤਾਂ ਵਿੱਚ ਕਰਨ ਦਾ ਬਦਲ ਮੌਜੂਦ ਹੋਵੇਗਾ।
ਪੰਜਾਬ ਦੀ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ। ਪੈਡੀ ਪ੍ਰੋਕਿਉਰਮੈਂਟ ਦੇ ਅੰਦਰ ਬਹੁਤ ਸਾਰੀਆਂ ਫੈਕਲਟੀਜ਼ ਨੇ ਜਿਹੜੀਆਂ ਆਪਣੀ ਆਪਣੀ ਭੂਮਿਕਾ ਅਦਾ ਕਰਦੀਆਂ ਨੇ। ਸੋ ਉਹਨਾਂ ਚੋਂ ਇੱਕ ਸਾਡੇ ਮਿੱਲਰ ਜਿਹੜੇ ਪੰਜਾਬ ਦੇ ਅੰਦਰ ਇਸ ਪੈਡੀ ਨੂੰ ਸਟੋਰ ਕਰਨ ਤੋਂ ਬਾਅਦ ਉਹਦੀ ਮਿਲਿੰਗ ਕਰਦੇ ਆ ਔਰ ਰਾਈਸ ਬਣਾ ਕੇ ਕੇਂਦਰੀ ਪੂਲ ਦੇ ਅੰਦਰ ਬਹੁਤ ਵੱਡਾ ਜਿਹੜਾ ਰਾਈਸ ਜਾਂਦਾ, ਉਹਦੇ ਅੰਦਰ ਮੁੱਖ ਭੂਮਿਕਾ ਅਦਾ ਕਰਦੇ ਆ। ਔਰ ਕਿਸੇ ਕਾਰਨਾਂ ਕਰਕੇ ਪਿਛਲੇ ਸਮੇਂ ਦੇ ਦੌਰਾਨ ਕੁਝ ਮਿੱਲਾਂ ਪੰਜਾਬ ਦੇ ਅੰਦਰ ਵੱਖ-ਵੱਖ ਕਾਰਨਾਂ ਕਰਕੇ ਉਹ ਇਸ ਪ੍ਰਕਿਰਿਆ ਤੋਂ ਉਹਨਾਂ ਨੂੰ ਬਾਹਰ ਜਾਣੇ ਪਏ ਔਰ ਡਿਫਾਲਟਰ ਹੋ ਗਏ। ਸੋ ਉਹਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ OTS ਜਿਹੜੀ ਪਿਛਲੇ ਕੱਲ ਕੈਬਨਿਟ ਦੇ ਵਿੱਚ ਪਾਸ ਕੀਤੀ ਗਈ ਹੈ ਔਰ ਜਿਹੜੀ ਉਹਨਾਂ ਦੀ ਡਿਮਾਂਡ ਦੇ ਤੋਂ ਬਾਅਦ ਵੱਖ-ਵੱਖ ਮਿਲਰਸ ਵੱਲੋਂ ਇਹ ਡਿਮਾਂਡ ਲਗਾਤਾਰ ਸਾਡੇ ਕੋਲ ਪਹੁੰਚਦੀ ਰਹੀ ਹੈ ਕਿ ਸਾਡੇ ਲਈ OTS ਲੈ ਕੇ ਆਓ ਔਰ ਅਸੀਂ ਬਿਜ਼ਨਸ ਕਰਨਾ ਚਾਹੁੰਦੇ ਹਾਂ। ਸੋ ਉਹਨਾਂ ਦੀ ਮੰਗ ਨੂੰ ਧਿਆਨ 'ਚ ਰੱਖਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ ਉਹਨਾਂ ਦੀ ਅਗਵਾਈ ਦੇ ਵਿੱਚ ਕੈਬਨਿਟ ਨੇ ਇਸ OTS ਨੂੰ ਪਾਸ ਕੀਤਾ। ਅਸੀਂ ਮਹਿਸੂਸ ਕਰਦੇ ਹਾਂ ਵੀ ਇੱਕ ਤਾਂ ਬਹੁਤ ਵੱਡੀ ਜਿੱਥੇ ਇਹਨਾਂ ਨੂੰ ਪਰਸਨਲ ਸੂਟ ਹੋਏਗੀ, ਜਿਹੜਾ ਇਹਨਾਂ ਕੋਲ ਵਿਆਜ ਲਿਆ ਜਾਣਾ, ਭਾਵੇਂ ਉਹ 10,000 ਕਰੋੜ ਰੁਪਇਆ, ਪਰ ਇੱਕ ਬਹੁਤ ਵੱਡਾ ਜਿਹੜਾ ਰਿਆਇਤ ਇਹਨਾਂ ਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਮਿਲੀ ਹੈ। ਜਿੰਨਾ ਵੀ ਇਹਨਾਂ ਦਾ ਮੂਲ ਖੜਿਆ, ਭਾਵ ਇਹਨਾਂ ਨੇ 500 ਰੁਪਈਆ ਡਿਪਾਰਟਮੈਂਟ ਦਾ ਦੇਣਾ ਤੇ ਵਿਆਜ ਭਾਵੇਂ ਇਹਨਾਂ ਦਾ 5000 ਆ ਜਾਂ 4000 ਆ, ਇਹ ਮੂਲ ਦਾ ਅੱਧਾ ਜਿਹੜਾ ਆ ਉਹ ਵਿਆਜ ਦੇਣਗੇ। ਸੋ ਇਹ ਵੀ ਇੱਕ ਮੈਂ ਸਮਝਦਾ ਕਿ ਬਹੁਤ ਵੱਡੀ ਇਹਨਾਂ ਨੂੰ ਕੰਸੈਸ਼ਨ ਮਿਲੀ ਹੈ। ਸੈਕੰਡ, ਜਿਹੜੀਆਂ ਦੋ ਤਿੰਨ ਗੱਲਾਂ ਨੇ, ਇਹ ਲਿਟੀਗੇਸ਼ਨ ਚੋਂ ਵੀ ਬਾਹਰ ਆਣਗੇ। ਦੂਸਰਾ, ਇਹ ਸਾਰੇ ਡੋਮੈਸਟਿਕ ਨੇ, ਪੰਜਾਬੀ ਨੇ, ਆਪਣੇ ਲੋਕ ਨੇ। ਇਹਨਾਂ ਦੀ ਜਿਹੜੀਆਂ ਸਿੱਕ ਹੋਈਆਂ ਮਿੱਲਾਂ ਨੇ, ਉਹ ਦੁਬਾਰਾ ਚਾਲੂ ਹੋਣਗੀਆਂ ਔਰ ਉਹਨਾਂ ਦੇ ਚਾਲੂ ਹੋਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਉੱਥੇ ਰੁਜ਼ਗਾਰ ਮਿਲੇਗਾ ਤੇ ਨਾਲ ਦੀ ਨਾਲ ਜਿਹੜੀ ਸਾਡੀ ਲਿਫਟਿੰਗ ਦੀ ਜਾਂ ਸਟੋਰੇਜ ਦੀ ਸਮੱਸਿਆ, ਉਹਦੇ ਵਿੱਚ ਵੀ ਮੈਂ ਸਮਝਦਾ ਵੀ ਇਹ ਖਾਸੀ ਮਦਦ ਜਿਹੜੀ ਆ ਉਹ ਸਾਨੂੰ ਪੰਜਾਬ ਦੇ ਅੰਦਰ ਜਿਹੜੀ ਆ ਮਿਲੂਗੀ। ਇਹ ਲਗਭਗ 1688 ਮਿੱਲਰ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਇਸ ਓਟੀਐਸ ਦੇ ਅੰਦਰ ਅਸੀਂ ਕਵਰ ਕਰਨਾ ਔਰ ਇਹ 1688 ਜਿਹੜੇ ਮਿੱਲਰ ਨੇ, ਇਹਨਾਂ ਵੱਲ ਲਗਭਗ 12,000 ਕਰੋੜ ਰੁਪਇਆ ਜਿਹੜਾ ਬਕਾਇਆ ਖੜਿਆ, ਜਿਹਦੇ ਵਿੱਚ 2181 ਕਰੋੜ ਮੂਲ ਇਹਨਾਂ ਵੱਲ ਬਣਦਾ ਔਰ ਲਗਭਗ 10,000 ਕਰੋੜ ਰੁਪਇਆ ਜਿਹੜਾ ਵਿਆਜ ਦਰ ਵਿਆਜ ਬਣਦੇ ਆ ਕਈ ਕਈ ਸਾਲਾਂ ਤੋਂ। ਸੋ ਇਹ ਟੋਟਲ 12,181 ਕਰੋੜ ਰੁਪਇਆ ਜਿਹੜਾ ਇਹ ਮਿਲਰਸ ਦੇ ਵੱਲ ਬਕਾਇਆ ਸੀਗਾ, ਜਿਹੜੇ ਦੇਣਦਾਰ ਸੀਗੇ।
ਫਿਲਹਾਲ ਪੰਜਾਬ ਅਪਡੇਟਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।